ਦੋਸਤੋ, ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਹੈਗੇ ਆ ਗੁਰਦੁਆਰਾ ਧੰਨ ਧੰਨ ਸ਼ਹੀਦ baba naudh singh ji ਦੇ, ਜੋ ਕਿ ਤਰਨਤਾਰਨ amritsar ਰੋਡ 'ਤੇ ਮੌਜੂਦ ਹੈ। ਤੁਸੀਂ ਦਰਸ਼ਨ ਜ਼ਰੂਰ ਕਰੇ ਹੋਵੋਗੇ। ਸੰਗਤਾਂ ਆਉਂਦੀਆਂ ਜਾਂਦੀਆਂ, ਹਾਜ਼ਰੀ ਜ਼ਰੂਰ ਲਵਾ ਕੇ ਜਾਂਦੀਆਂ। ਬੱਸਾਂ, ਟਰੱਕ, ਕਾਰਾਂ ਜੋ ਵੀ ਲੰਘਦੇ ਆ, ਸੰਗਤ ਮੱਥਾ ਟੇਕ ਕੇ ਜਾਂਦੀ ਹੈ, ਪੈਸੇ ਗੋਲਕ ਦੇ ਵਿੱਚ ਪਾ ਕੇ ਜਾਂਦੀ ਹੈਗੀ ਹੈ। ਅਤੇ ਆਜੋ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਬਾਬਾ ਜੀ ਬਾਬਾ ਦੀਪ ਸਿੰਘ ਜੀ ਦੇ ਸਾਥੀ ਸਨ ਅਤੇ ਮਿਸ਼ਨ ਸ਼ਹੀਦਾਂ ਤਰਨਾ ਦਲ ਦੇ ਮੀਤ ਜਥੇਦਾਰ ਸਨ ਅਤੇ ਬਾਬਾ ਦੀਪ ਸਿੰਘ ਜੀ ਜਥੇਦਾਰ ਸਨ। ਕਰੋ ਤੁਸੀਂ ਵੀ ਦਰਸ਼ਨ ਦਿਦਾਰੇ। ਬੜੇ ਹੀ ਨਿਮਰਤਾ ਭਾਵਨਾ ਵਾਲੇ ਸੇਵਾ ਵਿੱਚ ਪ੍ਰਪੱਕ ਸਨ ਬਾਬਾ ਜੀ। ਅਤੇ ਬਾਬਾ ਜੀ 95 ਸਾਲ ਦੀ ਉਮਰ ਦੇ ਸਨ, ਬਾਬਾ ਦੀਪ ਸਿੰਘ ਜੀ ਸਨ 85 ਸਾਲ ਦੀ ਉਮਰ ਦੇ। ਅਤੇ ਬਾਬਾ ਜੀ ਨੇ ਬਾਬਾ ਦੀਪ ਸਿੰਘ ਜੀ ਦੇ ਨਾਲ ਪ੍ਰਣ ਕੀਤਾ ਸੀ ਕਿ ਉਹ ਵੱਡੇ ਨੇ ਉਮਰ ਦੇ ਵਿੱਚ ਅਤੇ ਪਹਿਲਾਂ ਸ਼ਹੀਦੀ ਪ੍ਰਾਪਤ ਕਰਨਗੇ। ਸੋ ਸੰਗਤ ਜੀ, ਇਸ ਜਗ੍ਹਾ 'ਤੇ ਬਾਬਾ ਜੀ ਨੇ ਸ਼ਹੀਦੀ ਪ੍ਰਾਪਤ ਕਰੀ ਸੀਗੀ ਅਤੇ ਤੁਹਾਨੂੰ ਅੱਜ ਦਰਸ਼ਨ ਦਿਦਾਰੇ ਕਰਾਉਣੇ ਆ। ਬੜਾ ਸੋਹਣਾ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ, ਨਾਲ ਲੰਗਰ ਹਾਲ ਹੈ ਸਾਈਡ 'ਤੇ ਇੱਕ ਪਾਸੇ ਸੱਜੇ। ਜਦੋਂ ਆਪਾਂ ਰੁਕਾਂਗੇ ਇੱਥੇ ਆ ਕੇ ਗੱਡੀ ਰੋਕਦੇ ਹਾਂ। 24 ਘੰਟੇ ਲੰਗਰ ਚੱਲਦਾ ਹੈਗਾ। ਸਰਾਂ ਵੀ ਬਣੀ ਹੋਈ ਹੈ ਬਾਬਾ ਜੀ ਦੇ ਦਰ 'ਤੇ। ਅਤੇ ਤੁਸੀਂ ਵੀ ਆ ਜਾਓ, ਦਰਸ਼ਨ ਦਿਦਾਰੇ ਕਰੋ। ਅਖੰਡ ਪਾਠਾਂ ਦੀ ਲੜੀ ਚੱਲਦੀ ਰਹਿੰਦੀ ਹੈਗੀ ਹੈ ਇੱਥੇ। ਬਹੁਤ ਹੀ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ, ਬੜੀ ਮੀਨਾਕਾਰੀ ਸੋਹਣੀ ਹੋਈ ਵੀ ਹੈ। ਅਤੇ ਆਜੋ ਤੁਹਾਨੂੰ ਵੀ ਫਿਰ ਆਪਾਂ ਦਰਸ਼ਨ ਦਿਦਾਰੇ ਕਰਾਉਣੇ ਆ। ਕਰੋ ਦਰਸ਼ਨ ਦਿਦਾਰੇ।
ਆਪਾਂ ਗੁਰੂ ਦਾ ਪ੍ਰਸ਼ਾਦ ਲੈ ਲਿਆ ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਕਰਾਂਗੇ ਵਾਪਸੀ। ਕਰੋ ਚੰਗੀ ਤਰ੍ਹਾਂ ਦਰਸ਼ਨ ਤੁਸੀਂ ਵੀ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜਿਹੜੀ ਸਾਈਡ 'ਤੇ ਸੰਗਤ ਮੱਥਾ ਟੇਕ ਕੇ ਜਾਂਦੀ ਹੈਗੀ ਹੈ, ਸਾਧਨਾਂ 'ਤੇ ਤੁਰੀ ਜਾਂਦੀ ਸੰਗਤ ਗੋਲਕ ਦੇ ਵਿੱਚ ਪਾ ਕੇ ਜਾਂਦੀ ਹੈ ਆਪਣਾ ਤਿਲ ਫੁੱਲ, ਉੱਧਰੋਂ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਗੁਰਦੁਆਰਾ ਸਾਹਿਬ ਪਿੰਡ ਚੱਬਾ ਵਿਖੇ ਸੁਸ਼ੋਭਿਤ ਆ, ਜਿੱਥੇ ਚੱਬੇ ਦਾ ਮੈਦਾਨ ਆਪਾਂ ਕਹਿੰਦੇ ਨੇ, ਚੱਬੇ ਲੜਾਈ। ਹੁਣ ਆਪਾਂ ਵਾਪਸੀ ਕਰਤੀ ਸੰਗਤ ਜੀ। ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ?